ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ ਜੱਬਰੂ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਅੱਜ ਆਪਾਂ ਚੱਲੇ ਆ ਮੇਲੇ ਨੂੰ, ਟਰੈਕਟਰ ਤਵੀਆਂ ਦਾ ਮੇਲਾ। ਤੇ ਆਪਣੇ ਫਰੈਂਡ ਨੇ ਟਰੈਕਟਰ ਜਿਹਾ ਲੈ ਕੇ ਜਾਣਾ ਸੀਗਾ, ਮੈਂ ਕਿਹਾ ਚੱਲ ਉਹਦੇ ਨਾਲ ਆਪਾਂ ਵੀ ਚੱਲਦੇ ਹਾਂ। ਤੇ ਚਲੋ ਚੱਲਦੇ ਹਾਂ ਫਿਰ, ਮਿਲਦੇ ਹਾਂ ਆਪਾਂ ਰਸਤੇ 'ਚ ਜਾ ਕੇ। ਲਓ ਜੀ, ਟਰੈਕਟਰ ਆਪਾਂ ਨੇ ਲੱਦ ਲਿਆ ਤੇ ਹੁਣ ਪੰਪ ਪਰ ਆਪਾਂ ਤੇਲ ਤੂਲ ਪਾਉਂਦੇ ਹਾਂ ਤੇ ਚੱਲੇ ਆਪਾਂ ਹੁਣ ਮੇਲੇ ਪਰ। ਲਓ ਜੀ, ਆਪਾਂ ਪੁੱਜ ਸਮਾਨ ਜਿਹਾ ਲੈਣਾ ਤਾਂ ਤੇ ਉਹ ਲੈ ਰਹੇ ਆ ਹੁਣ, ਫੇਰ ਉਹਦੇ ਬਾਅਦ ਚੱਲਦੇ ਆਪਾਂ। ਲਓ ਜੀ, ਆਪਾਂ ਪੁੱਜ ਗਏ ਮੇਲੇ ਤੇ।
ਆਹ ਲੀਕ ਲੂਕ ਨਾ ਖਾਸਾ ਪੈ ਗਿਆ ਪਾਣੀ ਚ।
ਹਾਂ, ਹਿੱਲੇ। ਲਓ ਜੀ, ਹਲੇ ਮਿੱਟੀ ਮੁੱਟੀ ਕੱਢਦੇ ਆ, ਪਹਿਲਾਂ ਆਪਣੇ ਹਲੇ ਚੱਲਿਆ ਨਹੀਂ ਪਹਿਲਾ ਟਰੈਕਟਰ। ਇਹ ਟਰੈਕਟਰ ਸੱਲੂ ਮਾਜਰੇ ਵਾਲਿਆਂ ਦਾ।
ਇਹ ਕਾਹਦੇ ਛੱਡਦਾ ਇਹ?
ਪਾਤਾ ਗੇਰ ਹੁਣ।
ਉਹ ਆ ਜਮੇ ਰੈਲਾ ਰੈਲਾ ਚੱਲਣ ਲੱਗ ਗਿਆ ਹੁਣ। ਮੰਗਦਾ ਹੀ ਛੱਡਦੇ ਸਾਲਾ ਹੁਣ ਹੈ ਸਾਲਾ ਹੀ ਰੈਲਾ
ਜ਼ਿਆਦਾ ਨਹੀਂ ਰੈਲਾ ਚੱਲਦਾ ਹੁਣ, ਜ਼ਿਆਦਾ ਹੀ ਰੈਲਾ ਚੱਲਦਾ ਹੁਣ ਤਾਂ।
ਤੇਰਾ ਮੋੜ ਪਰ ਨਾ ਰੈਲਾ ਹੋ ਜਵੇ ਯਾਰ।
ਉੱਥੇ ਹੁੰਦਾ ਜ਼ਿਆਦਾ, ਆਪੇ ਰੇਹ ਛੱਡੀ ਜਾਂਦਾ ਯਾਰ ਉਹ, ਹਨਾ? ਆਪੇ ਖੜਾ ਲਿਆ ਉਹਨੇ। ਸੋਨਾਲੀਕਾ ਬ੍ਰਹਮਾਸਤਰ।
ਘੰਟਾ ਵੀ ਲਾਈ ਇਹ ਕਿਹੜੇ ਦੋ ਦੇ ਦੂਗਾ ਲੱਗਦਾ ਦੇਖਦਾ। ਪਿਛਲੀ ਵਾਰ ਨੂੰ ਮੇਰੇ ਟੂਲ 'ਚ ਤਿੰਨ ਰੱਖਤੀਆਂ ਲੋਈਆਂ ਗੁਰਿੰਦਰਾਂ ਦੀਆਂ ਦੀਆਂ
ਆਹ ਥੱਲੋਂ ਜਿਹੜਾ
ਵੇ ਮੈਂ ਫੜਾਈਆਂ ਦੂਏ ਤੀਏ ਦਿਨ ਭਈਏ ਨੂੰ, ਮੈਂ ਕਿਹਾ ਲੈ ਜਾਓ ਬਾਈ ਪੱਟ ਲੋਈਆਂ ਦਾ।
ਉੱਥੇ ਦਾ ਆਪਦਾ ਟਰੈਕਟਰ ਆ ਕੇ।
ਉੱਥੀ ਪਰ ਉੱਥੀ ਕਰ ਜਾਂਦਾ ਤੇ ਸਕਰੀਨ ਤੋਂ ਜੇ ਗੜਦਾ ਤਾਂ ਦੇਖ ਅੱਧਾ ਟਰੈਕਟਰ ਦੇਖਦਾ
ਹਾਂ, ਆਰਾਮ ਨਾਲ
ਗਾ ਕੱਟ ਗਿਆ ਪਰਾਂ ਨੂੰ। ਇੰਨਾ ਤਾਂ ਜਿਹੜੀ ਉਹ ਬਿਜਲੀ ਵਾਲੀ ਚਿਮਨੀ ਜੀ ਆ ਧੂੰਆਂ ਉਹ ਨਹੀਂ ਮਾਰਦੀ।
ਕੱਢ ਗਿਆ, ਕੱਢ ਗਿਆ ਟੋਏ। ਬਾ ਉੱਥੇ ਹੀ ਉਹ ਹੋ ਗਿਆ।
ਪੈਟਰੋਲ ਪਾਇਆ ਹੋਇਆ, ਪੈਟਰੋਲ ਆ
ਨਾ ਨਾ, ਹੋ ਗਿਆ ਉਹਦਾ ਟਰਬੋ ਟਰਬੋ ਗਈ,
ਗਏ ਦੋ ਕਿ ਤਿੰਨ ਕਹਿ ਗਏ।
ਟਰਬੋ ਗਈ ਟਰਬੋ। ਜਿਹੜੇ ਖੜ ਲਏ ਖੜ ਲਏ, ਇੱਕ ਦੋ ਤਿੰਨ, ਆ ਤੀਆ ਖੜਿਆ।
ਹਾਂ ਹਰੀ ਪਰ ਆ ਗਿਆ ਫਿਰ ਤੇਰੇ ਨਾਨਕੀ ਆ ਗਿਆ ਪੁੱਤ, ਤਿਆਰ ਕਰ ਲਾ ਹੁਣ ਨੂੰ। ਹਾਂ ਇਹ ਤਰੀਕ ਨੂੰ ਕਹਿੰਦਾ ਹਰੀ ਪਰ
ਅਰੀ ਪਰ ਲੰਘ ਲਿਆ ਜਿਹੜਾ, ਉਹ ਦੱਸਦਾ ਵੀ ਇੰਨੇ ਮਿੰਟ ਪਰ ਦੂਆ ਚੱਕਿਆ ਨੇ ਬੰਦੇ ਨੇ। ਉਹਦਾ ਸਾਹ ਗੇਰ ਛਾਲਾਂ ਹੀ ਮਾਰਦਾ ਜਾਂਦਾ,
ਉੱਧਰ ਉੱਪਰ ਨਾ ਚੜ ਜਾਵੇ ਲੋਕਾਂ ਪਾ ਭੈਣ ਚ।
ਤਾੜੀਆਂ ਮਰਵਾ ਦਿੰਦਾ ਟਰੈਕਟਰ ਇੱਕ ਵਾਰ ਤਾਂ।
ਇਹਦੇ
ਉੱਥੇ ਸਾਰੇ ਟਰੈਕਟਰ ਦੱਬਦੇ ਆ।
ਉਹ ਉਹਨੇ ਹਿਸਾਬ ਲਾ ਲਿਆ ਉੱਥੇ ਘੇਰ ਦੇ ਦੇਦਾ।
ਹਾਂ,
ਕਿਵੇਂ ਨਹੀਂ ਦੇਖੀ ਵੀ ਚਾਹੀਦੀ ਉਹਨੇ ਗੁਲਾਬੀ ਰੰਗ ਦੀ।
ਲੰਘ ਗਿਆ ਬਾਈ ਉੱਥੇ ਤੇ ਡੇਂਜਰ ਜ਼ੋਨ ਚੋਂ ਲੰਘ ਗਿਆ ਹੁਣ ਤਾਂ। ਉੱਥੇ ਵੀ ਦੱਬਦਾ ਬਾਈ ਟਰੈਕਟਰ ਉਹ ਮੋੜ ਪਰ।
ਇਹਨੇ ਨੰਬਰ ਤੇ ਰਹਿ ਜਾਣਾ। ਹੁਣ ਦੇਖੀ ਦੌੜਦਾ
ਪਾਤਾ ਗੇਰ, ਜਾਂਦਾ ਛਾਲਾਂ ਮਾਰਦਾ ਜੀ।
ਆਪ ਕਰਨੀ ਆ ਹੁਣ ਇਹਨੂੰ।
ਹੂੰ ਛਿਕ ਛਿਕ ਜੀ ਕਰਨ ਲੱਗ ਗਿਆ। ਹਾਂ, ਗੈਸ ਕੱਟ ਪਟ ਗਿਆ,
ਕੱਢ ਗਿਆ ਅੱਗ ਜੀ।
ਪਟ ਗਿਆ ਗੈਸ ਕੱਟ ਪਟ ਗਿਆ ਉਹਦਾ।
ਖਿੱਚ ਦੇ ਕੁੱਤਿਆ ਆੜਦਾ ਕਿਆ ਲੈ ਆਇਆ ਉਹ
ਲਾ ਗਿਆ ਬਾਈ ਗੈਸ ਕੱਟ ਪਾਟੇ ਹੋਏ ਚ ਵੀ ਦੋ ਗੇੜੇ ਲਾ ਗਿਆ ਪੂਰੇ। ਗੈਸ ਕੱਟ ਪਟ ਗਿਆ ਉਹਦਾ। ਲੱਗਦਾ ਛਿਕ ਛਿਕ ਕਰਦਾ।
ਆੜ ਗਿਆ।
ਕਿੰਨੇ ਮਿੰਟ ਚਲਾਇਆ ਗੇੜਾ?
ਹੈਂ ਪੰਤਾਲੀ ਪੰਤਾਲੀ
ਕਿੰਨੇ ਮਿੰਟ ਚਲਾਇਆ ਗੇੜਾ? ਤਿੰਨ ਪੰਤਾਲੀ।
ਪੰਤਾਲੀ।
ਮੂਹਰੇ ਕਿੰਨਾ?
ਸੁਣੀ ਦੁਬਾਰਾ
ਕੱਢ ਕੇ ਆਉਂਦਾ ਹੁਣ।
ਕੱਢਦਾ ਕਦੇ
ਛੱਲੇ ਕੱਢਦਾ ਆਉਂਦਾ ਇਹ ਤਾਂ।
ਇੱਥੇ ਤੇ ਤਾਂ ਬਾਈ ਸਾਰੇ ਫਿਰਦੇ ਆ, ਉਹ ਮੋੜ ਦੱਸ ਯਾਰ।
ਹੁਣ ਲੱਗਿਆ ਝੂਟੇ ਦੇ ਖਾਣ। ਉਹ ਨਾਲੇ ਨਾਲੇ ਨਹੀਂ, ਹੁਣ ਲੀਹ ਜੀ ਵੀ ਬਣਨੀ ਸ਼ੁਰੂ ਹੋ ਗਈ, ਜਿਹੜਾ ਕੜਾਈ ਜੀ ਹੋਣ ਲੱਗ ਗਈ। ਜਿਉਂ ਜਿਉਂ ਨਰਮਾਈ ਹੋਣੀ ਆ, ਟਰੈਕਟਰਾਂ ਨੇ ਉੜਨਾ। ਹੁਣ ਸੋਹਣੀ
ਦੋ ਚਵਾਲੀ।
ਬਿੰਦੇ ਵਾਲੇ ਨਾਲ।
ਇਹਦਾ ਦੋ ਇਕਤਾਲੀ ਆ।
ਹਾਂ।
ਹਨਾ, ਬਿੰਦੇ ਦਾ ਦੋ ਇਕਤਾਲੀ।
ਦੀਪੇ ਦਾ ਤਿੰਨ ਅਠਾਈ, ਤਿੰਨ ਅਠਾਈ ਮਾਰ ਗਿਆ ਬਾਈ ਉਹ ਵਾਲਾ, ਐਨ ਸਿਰੇ ਭਰਾ ਕੇ ਵਾਲਾ ਮਾਰ ਗਿਆ ਟਰੈਕਟਰ। ਨਾ
ਬਾਬਾ ਕਿੱਥੇ ਗਿਆ?
ਦੋ ਚੁਤਾਲੀ।
ਤਿੰਨ ਇੱਕ।
ਤੋੜਤਾ ਟਾਈਮ ਅਜੇ ਇੱਕ ਦੋ ਸਕਿੰਟ ਤੇਰਾ ਫਰਕ ਵੀ ਪਿਆ ਹੋਊਗਾ, ਤੇਰਾ ਦੋ ਸਕਿੰਟ ਦਾ ਫਰਕ ਵੀ ਪਿਆ ਹੋਊਗਾ।
ਦੋ ਚਾਲੀ ਉਹਦਾ ਇਕਤਾਲੀ ਆ।
ਉਹਦਾ ਇਕਤਾਲੀ ਦਾ ਚਾਲੀ ਆ। ਉਹ ਦੱਸੂਗਾ।
ਉਨਤਾਲੀ ਉਨਤਾਲੀ ਉਨਤਾਲੀ।
ਚਾਲੀ।
ਖੜ ਗਿਆ।
ਖੜ ਗਿਆ।
ਖੜ ਗਿਆ।
ਗਰਮ ਹੋ ਗਿਆ ਟਰੈਕਟਰ।
ਹੂੰ।
ਗੰਨੇ ਨਕਲੀਆਂ, ਮੋਨੂ ਨਕਲੀਆਂ, ਮੰਮੀ ਕੈਨੇਡਾ ਬਹੁਤ ਲੋਕ।
ਉਹ ਲਾਟ ਮਰਾਉਣੀ ਪੈਂਦੀ ਆ, ਲਾਟ ਮਰਾਉਣੀ ਪੈਂਦੀ ਆ। ਆਹ ਵੱਜ ਗਈ ਲਾਟ ਵੱਡੀ, ਭਬੂਕਾ ਬਣ ਕੇ ਵੱਜ ਗਈ। ਉਹ ਗੋਲਾ ਬਣ ਗਿਆ, ਉਹ ਭਰੋਲਾ ਬਣ ਗਿਆ, ਲਾਟ ਤਾਂ ਵੱਡੀ ਵੱਜ ਗਈ। ਜੇਸੀਬੀ ਵਾਲਾ ਯੰਕਣ ਵਾਲਾ ਨੇੜੇ ਹੋ ਜਾ, ਉਹ ਦੇਖੀ ਕੀ ਕੱਢਦਾ, ਉਹ ਕੀ ਕੱਢਦਾ, ਉਹ ਕੀ ਕੱਢਦਾ। ਜਿਵੇਂ ਮੂੰਹ ਦੇ ਵਿੱਚ ਪੈਟਰੋਲ ਦਾ ਘੁੱਟ ਭਰ ਕੇ ਅੱਗ ਵੱਲ ਨੂੰ ਆਪਾਂ ਨੇ ਪ੍ਰੈਸ਼ਰ ਮਾਰੀਏ। ਅਰਜਨ, ਐਦਾਂ ਦੀ ਗੱਲ ਹੁੰਦੀ ਹੈ ਮੁੰਡਿਆ, ਐਦਾਂ।
ਸੋਨਿਹਾ
ਸਤਿ ਸ੍ਰੀ ਅਕਾਲ।
ਅਗਲੇ ਨੂੰ ਜੱਗੇ ਗਰਾਊਂਡ 'ਚ ਸੱਦ ਕੇ ਰੱਖ ਵੀਰੇ ਹੁਣੇ ਤੋਂ। ਚੇਤਾਵਨੀ ਗਰੁੱਪ ਅਰਜਨ ਵੀਰਾ ਜੀ, ਜਲਦੀ ਦੇ ਨਾਲ, ਇੱਕੋ ਮਿੰਟ ਦਾ ਟਾਈਮ ਆ। ਚੇਤਾਵਨੀ ਵਾਲਿਆ, ਅਰਜਨ ਲੈ ਕੇ ਆ ਜਾ ਵੀਰਾ ਜਲਦੀ ਦੇ ਨਾਲ। ਚੇਤਾਵਨੀ ਗਰੁੱਪ ਅਰਜਨ, ਫਿਰ ਸੰਤ ਬਾਬਾ ਅਜੀਤ ਸਿੰਘ ਜੀ ਲਖਮਨਪੁਰ ਅਰਜਨ ਛੇ ਸੌ ਪੰਜ, ਬਲੈਕ ਬਾਬਾ ਸੋਨਾਲੀਕਾ ਸੱਠ ਬਾਜ ਗਰੁੱਪ ਵਾਲੇ।
ਗਰਾਊਂਡ ਦੇ ਨੇੜੇ ਆ ਗਿਆ। ਉਧਰਲੇ ਪਾਸੇ ਦੇਖੀਏ ਨਜ਼ਾਰਾ, ਆਹ ਟਰੈਕਟਰ ਭੱਜਿਆ ਹੀ ਆਉਂਦਾ, ਉਹ ਮੁੰਡਿਆ ਟਰੈਕਟਰ ਭੱਜਿਆ ਹੀ ਆਉਂਦਾ। ਉਧਰ ਅਰਜਨ ਵੀ ਵੀਡੀਓ ਬਣਾਉਣ ਲੱਗ ਗਿਆ। ਤੈਨੂੰ ਖੜਾ ਕਰਦਾ ਵਾਲਾ ਉਹ ਸਰਪੰਚ ਭਰਾ ਨੂੰ ਕੀ ਕਹਿੰਦੇ ਨੇ ਨੀ, ਸਾਰਿਆਂ ਦਾ ਧਿਆਨ ਦੇਣਾ, ਸਿੱਧਾ ਜ਼ਿੰਮੇਵਾਰੀ ਗੱਡੀ ਚੱਕਣੀ ਪੈਣੀ ਆ। ਜ਼ਿੰਮੇਵਾਰੀ ਉਹ ਭੱਜਣ ਗੱਡੀ ਚੱਕਣੀ ਪੈਣੀ ਆ।
ਆਓ ਗੱਡੀ ਚੱਕਣੀ ਪੈਣੀ ਆ ਮੇਰੇ ਵੀਰੋ। ਉਧਰ ਕਹਿੰਦੇ ਚੇਤਾਵਨੀ ਗਰੁੱਪ ਅਰਜਨ ਇਹ ਵੀ ਲੱਗ ਗਈ ਬੈਲੀ।
ਦੂਜੇ ਪਾਸੇ ਬੈਲੀ ਪਾਉ ਕਾਰ ਕਾਰ ਵਾਲਾ ਤੁਰਿਆ ਹੋਇਆ ਤੁਹਾਡਾ ਵੀਰ ਜੀ ਐਸ ਦਾ ਮੁੰਡਾ ਇਹ ਵੀ ਹੋਇਆ ਚੱਲਦਾ ਰਿਹਾ। ਔਰ ਦੂਜੇ ਪਾਸੇ ਬਾਈ ਕੋਮਲ ਲੱਗਿਆ ਹੋਇਆ ਹੈ। ਆਹ ਮੇਰੇ ਮੇਰੇ ਵੀਰਾ ਔਰ ਇਹ ਕੁਸ਼ਤੀ ਲੱਗੀ ਓਏ ਇੰਦੋ ਇੰਦੋ ਇੰਦੋ
ਆਓ ਬਾਅਦ ਆਓ ਕਿਸਾ ਬਘਿਆੜ ਬਣ ਕੇ ਆਊਗਾ। ਐਰੀ ਨੂੰ ਧੂਣਾ ਲੈ ਕੇ ਗਰਾਊਂਡ ਦੇ ਵਿੱਚ ਬਘਿਆੜ ਗਰੁੱਪ ਬਣ ਜਾਣਾ ਮੇਰੇ ਦੋਸਤੋ। ਪਰ ਬੱਲੇ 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 ਜੱਗਿਆ, ਆਓ ਮੇਲੀ ਸ਼ਾਹ ਦੇ ਕਾਰ ਕਾਰ ਵਾਲਿਆ ਅੱਗ ਨਿਕਲਦੀ ਆ, ਆਹ ਅੱਗ ਨਿਕਲਦੀ।
ਉਹ ਦੇਖੋ ਨਜ਼ਾਰਾ, ਉਹ ਬਿਨਾਂ ਦੁਲੇ ਤੋਂ ਆਗਾ। ਉਹ ਤਨਵੀਰ, ਆ ਦੇਖ ਨਜ਼ਾਰਾ। ਅਰਜਨ, ਉਹ ਸਿਕੰਦਰ, ਉਹ ਦੇਖੋ ਇੰਨਾ ਫਰਮਾਉਂਦਾ।
ਆਹ ਬੱਲੇ ਬੱਲੇ ਹੋਈ ਪਈ ਆ, ਆਹ ਬੱਲੇ ਬੱਲੇ ਹੋਈ ਪਈ ਆ ਖੇਡ ਮੈਦਾਨ ਦੇ ਵਿੱਚ। ਆਹ ਦੇਖੋ ਸਾਹਮਣੇ ਕਿ ਜਿਹੜਾ ਪਹਿਲਾ ਕਰ ਗਿਆ ਵਾਰ, ਉਹ ਮਿੱਤਰੋ ਜੇਤੂ ਮੇਲੇ ਦਾ ਅਣਖ ਦਵਾਉਂਦੀ ਜਿੱਤਾਂ ਦਾਵਾ ਰਾਜੇ ਖੇਲੇ ਦਾ ਤੇ ਅਣਖ ਦਵਾਉਂਦੀ ਜਿੱਤਾਂ
ਦਾਵਾ ਰਾਜੇ ਖੇਲੇ ਦਾ, ਅਣਖ ਦਬਾਉਣੀ ਦਿੱਤਾ। ਉਹ ਦਾਵਾ ਰਾਜੇ ਖੇਲੇ ਦਾ।
ਇਹ ਬੱਲੇ ਬੱਲੇ।
ਉਹ ਮੇਲਾ ਕਦੇ ਪ੍ਰਵੀਨ ਹੋਣਾ ਚੱਲਦਾ, ਉਹ ਚਾਜਾ ਚੱਲਦਾ ਆਹ ਸਾਹਮਣੇ।
ਨਹੀਂ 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 ਨਹੀਂ, ਨੇੜੇ ਹੀ ਆ। ਇਹਦਾ ਸਮਾਂ ਜੀ ਦੋ ਮਿੰਟ ਤਰਤਾਲੀ ਸੈਕਿੰਡ ਪੂਰੇ ਮੇਰੇ ਮਿੱਤਰੋ, ਦੋ ਮਿੰਟ ਤਰਤਾਲੀ ਸੈਕਿੰਡ ਪੂਰੇ ਸਾਡੇ ਭਰਾ ਵੱਲੋਂ ਜਿਹੜੇ ਇਹ ਟਰੈਕਟਰ ਦੇ ਲੱਗੇ ਆ।
ਲੋ ਜੀ, ਤੀਏ ਭਰਾ ਫਾਈਨਲ ਹਲੇ ਤੱਕ।
ਆਓ ਸਾਹਮਣੇ
ਜੰਤਪੁਰੀਏ ਵੱਲੋਂ ਇੱਕੀ ਸੌ ਦੇ ਮਾਨ ਸਨਮਾਨ ਮੇਰੇ ਵੀਰੋ ਆਹ ਟਰੈਕਟਰ ਦੇ ਹੋਣੇ ਨੇ।
ਹੋ ਲਿਆ।
ਪਰ ਦੂਜੇ ਪਾਸੇ ਦੇਖੀਏ, ਇਸ ਵੇਲੇ ਖਿੱਚ ਕੇ ਜਵਾਨਾ
ਆਓ ਖਿੱਚ ਕੇ ਅਰਜਨ ਕਹਿੰਦੇ ਚੁੰਨੀ ਵਾਲਾ ਸਾਡਾ ਵੀਰ ਆ, ਉਹ ਮੈਚਾਂ ਦਾ ਆਨੰਦ ਮਾਰਦਾ।
ਗੈਸ ਕੱਟ ਫਟ ਗਿਆ ਉਹਦਾ ਵੀ। ਗਿਆ ਗੈਸ ਕੱਟ ਵੀ।
ਅਰਜਨ ਚੁੰਨੀ ਵਾਲੇ ਦਾ ਧੰਨਵਾਦ ਆ ਸਾਡੇ ਵੀਰ ਦਾ।
ਧੰਨਵਾਦ ਆ ਸਾਡੇ ਭਰਾ ਦਾ। ਪਰ ਦੂਜੇ ਪਾਸੇ ਦੇਖੀਏ, ਗਰਾਊਂਡ ਦੇ ਵਿੱਚ ਟਰੈਕਟਰ ਗੱਡੀ ਨੂੰ ਲੰਘਾ ਰਿਹਾ, ਕਿਤੇ ਨਾ ਕਿਤੇ ਗੱਡੀ ਦੇ ਵਿੱਚ ਕਮੀ ਬੇਸ਼ੀ ਦੇਖਣ ਨੂੰ ਮਿਲੀ ਆ। ਪਰ ਦੂਜੇ ਪਾਸੇ ਇਸ ਤੋਂ ਬਾਅਦ ਜਿਹੜੇ ਉੱਧਰ ਆਪਣੇ ਜਿਹੜਾ ਫਾਰਮ ਗਰੁੱਪ ਰੈਡੀ ਰਵੇ, ਫਾਰਮ ਗਰੁੱਪ ਰੈਡੀ ਰਵੇ, ਇਸ ਤੋਂ ਬਾਅਦ ਉੱਥੇ ਵੀ ਸਾਈਡ ਤੇ ਆ ਜਾਓ।
ਆਓ ਸਾਹਮਣੇ
ਲੱਕੀ ਬੋਲਦਾ, ਲੱਕੀ ਦੂਜੇ ਪਾਸੇ ਸਰਦਾਰ ਸਾਹਿਬ ਵਾਲੇ ਦਾ, ਸਰਦਾਰ ਰਿੰਕੂ ਦਾ, ਨਾਲ ਕਹਿੰਦੇ ਰਿੰਕੂ ਦਾ ਜਾਦੂ ਬੋਲਦਾ ਮੇਰੇ ਵੀਰੋ। ਉਹ ਬੱਲੇ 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 ਹੁੰਦੀ ਹੋਈ ਆਹ ਕਹਿੰਦੇ ਅਰਜਨ ਬਿੰਦਾ।
ਬਹੁਤ ਵੱਡਾ ਧੰਨਵਾਦ ਆ। ਅੱਜ ਹਾਸ ਮਾਰ ਚੱਲਦਾ ਮੁੰਡੇ ਦੀ ਖੇਡ ਦੇ ਉੱਪਰ। ਆਹ ਵੇਖੋ ਖੇਡ ਮੈਦਾਨ ਦੇ ਵਿੱਚ
ਬੌਬੀ ਹਾਸ ਵੱਲੋਂ ਗਿਆਰਾਂ ਹਜ਼ਾਰ ਦੇ ਨਾਲ ਇਹ ਟਰੈਕਟਰ ਦੇ ਮਾਨ ਹੋਣਗੇ ਮੇਰੇ ਵੀਰੋ।
ਆਓ ਬੱਲੇ ਬੱਲੇ ਬੱਲੇ,
ਦੋ ਪੰਜਾਹ ਪੱਚੀ, ਦੋ ਪੰਜਾਹ ਪੱਚੀ। ਵੀਰੇ ਇੱਥੇ ਟਾਈਮ ਲੱਗਦਾ। ਫਤਿਹ ਟੋਚਨ ਗਰੁੱਪ ਵਾਲਿਆਂ ਵੱਲੋਂ ਜੇ ਪੰਜ ਸੌ ਦੇ ਮਾਨ ਹੋਣੇ ਨੇ।
ਸਹਿਜ ਖੱਚਦਾ ਘੋੜੀ ਵਾਲਿਆਂ ਦਾ ਸਨਮਾਨ ਔਰ ਜਿਹੜਾ ਕੀਤਾ ਜਾ ਰਿਹਾ, ਬਹੁਤ ਵੱਡਾ ਧੰਨਵਾਦ ਆ।
ਚੱਲੇ ਦਾ ਲੰਬਾ ਵਾਲਾ ਗਾ, ਕੱਲ ਦਾ ਉਹ ਦੂਜੇ ਲੋਟੀ ਬੋਲਿਆ ਜਾਊਗਾ। ਚੱਲੇ ਦਾ ਲੰਬਾ ਵਾਲਾ ਇਹਦਾ ਬਾਬਾ ਨਾਨਕ ਦਾ ਏਰੀਆ ਇਸ ਟਰੈਕਟਰ ਦਾ।
ਘਬਰਾਹਟ ਗਰੁੱਪ ਵਾਲੇ ਸਮਾਨ ਲਓ ਜੀ ਆ ਕੇ।
ਇੱਕ ਮਿੰਟ ਜੀ, ਜੇ ਟਾਈਮ ਤੋੜਦਾ ਇੱਕ ਹਜ਼ਾਰ ਚੁੰਨੀ ਖੁਰਦ ਵਾਲੇ ਵੀਰਾਂ ਵੱਲੋਂ ਹੋਣਾ, ਚੰਨੇ ਹੋਣਾ ਵੱਲੋਂ, ਸੰਧੂ ਹੋਣਾ ਵੱਲੋਂ, ਤੇ ਪੰਜ ਸੌ ਫਤਿਹ ਟੋਚਨ ਗਰੁੱਪ ਵਾਲੇ ਵੀਰਾਂ ਵੱਲੋਂ, ਜਿਹੜਾ ਗਿਆਰਾਂ ਸੌ ਗਗਨ।
ਸਾਹਮਣੇ ਲਾਲ ਸਾਹਮਣੇ ਮੇਰੇ ਵੀਰੋ ਭਖਾਰੀਵਾਲ ਪਿੰਡ ਹੈ ਇਸ ਨੌਜਵਾਨ ਦਾ। ਮੇਰੇ ਵੀਰੋ, ਭਖਾਰੀਵਾਲ ਤੋਂ ਪੁੱਜਿਆ ਟਰੈਕਟਰ ਇਹ ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਆ ਬਿੱਲਾ ਕਹਿੰਦੇ ਕਤਲੌਰ ਵਾਲਾ ਚਲਾਉਂਦਾ ਹੋਇਆ ਇਸ ਵੇਲੇ।
ਓਏ ਐਵੇਂ ਨਹੀਂ ਦੌੜਦਾ ਜੱਗਿਆ, ਤੇ ਲੱਕੀ ਡੀਜ਼ਲ ਪੰਪ ਵਾਲੇ ਦਾ ਜਾਤੂ ਫੇਰਿਆ ਹੋਇਆ ਹੈ।
ਉਹਦਾ ਜਾਤੂ ਫਿਰਦਾ ਨਾ ਜਦੋਂ ਫਿਰ ਟਰੈਕਟਰ ਦੇ ਢੀਂਡੇ ਬੋਲ ਜਾਂਦੇ ਨੇ। ਉਹ ਬੱਲੇ ਬੱਲੇ ਬੱਲੇ
ਬੱਲੇ ਜਾਂਦੇ ਨੇ ਚੁੰਨੀ ਦਾ ਉਹ ਗਰੁੱਪ ਸਾਡੇ ਗਰੁੱਪ ਦਾ ਮੇਰੇ ਮਿੱਤਰੋ ਹੋ ਜਾਂਦੇ ਨੇ। ਸਭੀ ਢੇਰ ਦਾ ਪੰਜਾਬੀ ਨੂੰ ਬਾਹਰ ਖਾਣੇ ਲੱਗਣਾ ਫਾਲਤੂ ਦੇ ਮੈਦਾਨ ਦੇ ਵਿੱਚ ਆ ਕੇ ਦਾ ਸਨਮਾਨ ਕੀਤਾ ਜਾਣਾ। ਪਰ ਦੂਜੇ ਪਾਸੇ ਹੋ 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 ਲੰਮੀ ਵਾਲਾ ਦੇਖ ਰਿਹਾ ਤੇ ਜੈਰੀ ਦਾ ਵੀ ਸਾਹਮਣੇ ਆ ਚਿੱਟਾ ਲੱਗਾ ਹੋਇਆ, ਬੱਚੇ ਦਾ ਲੱਗਾ ਹੋਇਆ, ਬੱਲੇ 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 ਵਾਲਾ ਆਇਆ।
ਇਹਦਾ ਡੇਰਾ ਬਾਬਾ ਨਾਨਕ ਦਾ ਏਰੀਆ, ਜਿਹੜੇ ਏਰੀਆ ਦਾ ਕਹਿੰਦੇ ਆਹ ਕਬੱਡੀ ਵਾਲਾ ਗੱਜਣ ਮਸ਼ਹੂਰ ਆ, ਉਹ ਏਰੀਆ ਤੋਂ ਆਇਆ। ਆਹ ਬੱਲੇ ਬੱਲੇ ਤਾਰਾ ਬੱਬੂ ਮਾਨ ਕੀ ਕਮਾਲ, ਸੜਕਾਂ ਤੇ ਅੱਗ ਤੁਰੀ ਜਾਂਦੀ ਆ।
ਆਹ ਦੇਖੋ, ਆਹ ਦੇਖੋ, ਗਰਾਊਂਡ ਦੇ ਵਿੱਚ ਅੱਗ ਭੱਜੀ ਜਾਂਦੀ ਆ ਓਏ ਮੁੰਡਿਆ।
ਉਹ ਹੁਣ ਕਹਿਣ ਨੂੰ ਜੀ ਕਰਦਾ ਕਿ ਗਰਾਊਂਡ 'ਚ ਆਉਂ ਫਿਰਦੇ ਆਹ ਜਿਵੇਂ ਪਿਓ ਦਾ ਰਾਜ ਹੁੰਦਾ।
ਉਹ ਗਰਾਊਂਡ 'ਚ ਆਉਂ ਫਿਰਦੇ ਜਿਵੇਂ ਬਾਪੂ ਦਾ ਰਾਜ ਹੁੰਦਾ। ਕਹਿੰਦੇ ਜਾਤੂ ਕਿਹਦਾ ਫਿਰਿਆ? ਉਹ ਲੱਕੀ ਡੀਜ਼ਲ ਪੰਪ ਵਾਲੇ ਦਾ ਜਾਤੂ ਫਿਰਿਆ। ਬਹੁਤ ਤਾੜੀ ਮਾਰੋ।
ਬੱਲੇ ਬੱਲੇ ਬੱਲੇ
ਹੌਲੀ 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 ਹੌਲੀ, ਉਹ ਖੜ ਖੜ ਜਾ, ਕਰਦੇ ਮੈਚ ਮੈਨੂੰ ਬਾਅਦ ਚ ਦੱਸ ਦੇ, ਜਿੰਨਾ ਮਰਜ਼ੀ ਕਰਾ ਦੇ।
ਹਾਏ
ਖੜ ਜਾ ਬਾਈ, ਬਾਈ ਖੜਦਾ ਜਾਓ ਬਾਈ, ਖੜ ਜਾਓ, ਖੜ ਜਾਓ, ਸਭ ਕੁਝ ਦੱਸੂ। ਇੱਕ ਮਿੰਟ, ਪਹਿਲਾਂ ਟਾਈਮ ਬੋਲ ਦਿਆਂ ਦੇ ਬਾਈ। ਇਹਦਾ ਟਾਈਮ ਆ ਜੀ, ਬਾਬਾ ਪੂਰੀ ਚੋਂ ਹੱਥ ਥੱਲੇ ਕੱਢ ਲਾ, ਖਾਸ ਜੀ ਕਰਦਾ ਜਿਹੜਾ ਤਾੜੀ ਮਾਰਨੀ ਪਊਗੀ। ਦੋ ਮਿੰਟ ਚੌਵੀ ਸੈਕਿੰਡ ਬਾਈ ਮਿੱਤਰੋ ਜੀ।
ਉਹ ਰੌਲਾ ਰੱਪਾ ਪਾ ਦੇ।
ਦੱਸੋ ਕੀ ਦਾ ਨਾਮ ਦੱਸੋ। ਵੱਡੀ ਮੁਬਾਰਕਬਾਦ ਹੈ। ਇਹਦਾ ਪਾਇਲਟ ਹੁੰਦਾ ਰਵੀ, ਰਵੀ ਪਾਇਲਟ ਹੁੰਦਾ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਫੋਟੋ ਖਿੱਚੋ ਜੀ, ਫੋਟੋ ਖਿੱਚੋ। ਤੇ ਇਸ ਤੋਂ ਬਾਅਦ ਸੱਤਵੇਂ ਨੰਬਰ ਵਾਲੇ ਆ ਜਾਓ ਜੀ।
ਸੱਤਵਾਂ ਨੰਬਰ ਹੈ ਜੀ। ਇਸ ਤੋਂ ਬਾਅਦ ਸੰਤ ਬਾਬਾ ਅਜੀਤ ਸਿੰਘ ਨਥਮਲਪੁਰ ਆਰ ਐਕਸ ਸੱਠ। ਆ ਪੈਸੇ ਫੜ ਲਓ ਰਵੀ ਭਾਜੀ, ਪੈਸੇ ਫੜ ਲਓ। ਹਾਂਜੀ, ਇਹ ਖੇੜੀ ਗਰੁੱਪ ਸੋਨੀ ਇੰਡੋ ਫਾਰਮ, ਬੋਲੇ ਸੋਨਿਹਾਲ। ਸੱਤਵੇਂ ਨਾਮ ਵਾਲੇ ਆਜੋ ਜੀ।